ਬਰਸਾਤ ਅਤੇ ਹੜ੍ਹਾਂ ਦੇ ਕਾਰਨ ਪੰਜਾਬ ਅੰਦਰ ਲਗਾਤਾਰ ਖਤਰਨਾਕ ਹਾਲਾਤ ਬਣੇ ਹੋਏ ਹਨ। ਬਰਸਾਤ ਦੇ ਕਾਰਨ ਬਿਮਾਰੀਆਂ ਫੈਲਣ ਦੇ ਖਤਰੇ ਵੀ ਲਗਾਤਾਰ ਲੋਕਾਂ ਨੂੰ ਡਰਾ ਰਹੇ ਹਨ, ਪਰ ਅਜਿਹੇ ਵਿੱਚ ਖੁੱਲ੍ਹੇ ਵਿੱਚ ਮਰੇ ਹੋਏ ਪਸ਼ੂਆਂ ਦੀਆਂ ਮੁਸ਼ਕ ਮਾਰਦੀਆਂ ਲਾਸ਼ਾਂ ਹਾਲਾਤਾਂ ਨੂੰ ਹੋਰ ਵੀ ਭਿਆਨਕ ਅਤੇ ਡਰਾਵਣੇ ਬਣਾ ਰਹੀਆਂ ਹਨ। ਕੁਝ ਅਜਿਹੇ ਹੀ ਹਾਲਾਤ ਹਨ ਡੇਅਰੀ ਕੰਪਲੈਕਸ ਜਮਸ਼ੇਰ ਖਾਸ ਦੇ, ਜਿੱਥੇ ਭਾਰੀ ਬਰਸਾਤ ਤੋਂ ਬਾਅਦ ਕੰਪਲੈਕਸ ਅਤੇ ਆਸ-ਪਾਸ ਦੀਆਂ ਸੰਪਰਕ ਸੜਕਾਂ ਤੇ ਮਰੇ ਹੋਏ ਪਸ਼ੂ ਸੁੱਟੇ ਗਏ ਹਨ, ਜਿਸ ਕਾਰਨ ਇਲਾਕੇ ਵਿੱਚ ਕਿਸੇ ਵੀ ਸਮੇਂ ਭਿਆਨਕ ਬਿਮਾਰੀਆਂ ਫੈਲਣ ਦੇ ਖਤਰੇ ਬਣੇ ਹੋਏ ਹਨ। ਮਰੇ ਪਸ਼ੂਆਂ ਦੇ ਕਾਰਨ ਆਸ-ਪਾਸ ਦਾ ਸਾਰਾ ਵਾਤਾਵਰਨ ਜਿੱਥੇ ਖਰਾਬ ਹੋ ਰਿਹਾ ਹੈ, ਉੱਥੇ ਆਸ-ਪਾਸ ਪਿੰਡਾਂ ਅਤੇ ਗੁਜ਼ਰਦੇ ਰਾਹਗੀਰਾਂ ਨੂੰ ਬਦਬੂ ਦੇ ਕਾਰਨ ਸਾਹ ਲੈਣਾ ਵੀ ਮੁਸ਼ਕਲ ਹੋ ਰਿਹਾ ਹੈ। ਮਰੇ ਹੋਏ ਪਸ਼ੂਆਂ ਨੂੰ ਅਵਾਰਾ ਕੁੱਤੇ ਨੋਚ-ਨੋਚ ਖਾ ਰਹੇ ਹਨ। ਇਸ ਬਾਰੇ ਜਦੋਂ ਕੰਪਲੈਕਸ ਦੇ ਪ੍ਰਧਾਨ ਬਲਵਿੰਦਰ ਸਿੰਘ ਸੰਧੂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ, ਅਸੀਂ ਜਲਦੀ ਹੀ ਮਰੇ ਹੋਏ ਪਸ਼ੂਆਂ ਨੂੰ ਡੇਅਰੀ ਕੰਪਲੈਕਸ ਅਤੇ ਸੜਕ ਕਿਨਾਰੇ ਤੋਂ ਹਟਾ ਦਿਆਂਗੇ। ਜ਼ਿਕਰਯੋਗ ਹੈ ਕਿ ਬਰਸਾਤੀ ਮੌਸਮ ਅਤੇ ਮਰੇ ਪਸ਼ੂਆਂ ਦੇ ਬਾਵਜੂਦ ਕੰਪਲੈਕਸ ਵਿੱਚ ਸਥਿਤ ਪਸ਼ੂਆਂ ਦੀ ਬੰਦ ਰਹਿੰਦੀ ਡਿਸਪੈਂਸਰੀ ਵੀ ਚਰਚਾ ਵਿੱਚ ਹੈ। ਇੱਥੇ ਇਹ ਜ਼ਿਕਰਯੋਗ ਹੈ ਕਿ ਸ਼ਹਿਰ ਜਲੰਧਰ ਨੂੰ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਅਵਾਰਾ ਪਸ਼ੂਆਂ, ਗੋਬਰ, ਮਲ ਮੂਤਰ ਰਲੇ ਪਾਣੀ ਤੋਂ ਸ਼ਹਿਰ ਵਾਸੀਆਂ ਨੂੰ ਨਿਜਾਤ ਦਿਵਾਉਣ ਲਈ ਵਿਧਾਨ ਸਭਾ ਹਲਕਾ ਜਲੰਧਰ ਕੈਂਟ ਅਧੀਨ ਆਉਂਦੇ ਕਸਬਾ ਜਮਸ਼ੇਰ ਖਾਸ ਵਿਖੇ ਇਹ ਡੇਅਰੀ ਕੰਪਲੈਕਸ ਬਣਾਇਆ ਗਿਆ ਸੀ। ਜਲੰਧਰ ਸ਼ਹਿਰ ਤੋਂ ਤਾਂ ਗੰਦਗੀ ਕੱਢ ਦਿੱਤੀ ਗਈ, ਪਰ ਪਾ ਦਿੱਤੀ ਗਈ ਜਮਸ਼ੇਰ ਨਿਵਾਸੀਆਂ ਅਤੇ ਆਸ-ਪਾਸ ਦੇ ਪਿੰਡਾਂ ਦੇ ਗਲਾਂ ਵਿੱਚ, ਜੋ ਨਸੂਰ ਬਣ ਕੇ ਲਗਾਤਾਰ ਇਲਾਕੇ ਦੇ ਲੋਕਾਂ ਨੂੰ ਦੁੱਖ ਦਿੰਦੀ ਰਹਿੰਦੀ ਹੈ।
ਸਿੰਘ ਜਮਸ਼ੇਰ ਤੋਂ, ਪੱਕੀ ਮਾਨ ਤੋਂ। ਆਹ ਡੈਰੀ ਕੰਪਲੈਕਸ ਆਈ, ਇੱਥੇ ਖੜ੍ਹੇ ਨਹੀਂ ਹੋ ਰਿਹਾ, ਪਸ਼ੂ ਅਵਾਰਾ ਮਰੇ ਪਏ ਆ ਡੈਰੀ ਕੰਪਲੈਕਸ ਵਾਲਿਆਂ ਦੇ। ਵਾਤਾਵਰਨ ਪੂਰਾ ਪ੍ਰਦੂਸ਼ਣ ਹੋ ਚੁੱਕਾ ਆ। ਕੋਈ ਵੀ ਬਿਮਾਰੀ ਖਤਰਨਾਕ ਇੱਥੇ ਪਿੰਡ ਵਾਲਿਆਂ ਨੂੰ ਲੱਗ ਸਕਦੀ ਹੈ। ਇਹਦਾ ਕੌਣ ਜ਼ਿੰਮੇਵਾਰ ਆ? ਡੈਰੀ ਕੰਪਲੈਕਸ ਪੈਸੇ ਕਮਾ ਰਿਹਾ, ਆਪਣੇ ਘਰ ਨੂੰ ਜਾ ਰਿਹਾ। ਇੱਥੇ ਦਾ ਵੀ ਸੁਧਾਰ ਕਰਾਓ, ਇਹਨਾਂ ਨੂੰ ਕਹੋ, ਨਹੀਂ ਤਾਂ ਇਹਨੂੰ ਬੰਦ ਕਰੋ ਕਿਸੇ ਤਰ੍ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ doctor Mandeep Kaur, posted as SMO Jamsher Khas. ਸਾਨੂੰ ਕੁਝ ਦਿਨ ਪਹਿਲਾਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਮਸ਼ੇਰ ਖਾਸ ਵਿੱਚ ਜਿਹੜਾ ਡੇਅਰੀ ਕੰਪਲੈਕਸ ਆ, ਉਹਦੇ ਵਿੱਚ ਪਸ਼ੂ ਮਰੇ ਹੋਏ ਨੇ, ਤੇ ਮੈਂ ਆਪਣੇ ਵੱਲੋਂ ਇੱਥੋਂ ਟੀਮ ਉੱਥੇ ਭੇਜੀ ਤੇ ਉਹਨਾਂ ਨੇ ਪਾਇਆ ਗਿਆ ਕਿ ਵਾਕਈ ਉੱਥੇ ਚਾਰ ਪੰਜ ਪਸ਼ੂ ਮਰੇ ਹੋਏ ਸੀਗੇ ਤੇ ਬੜੀ ਜ਼ਿਆਦਾ ਗੰਦੀ ਸਮੈਲ ਵੀ ਉਹ ਫੈਲ ਰਹੀ ਸੀ। ਤੇ ਅਸੀਂ ਤੁਰੰਤ ਉੱਥੇ ਕਾਰਵਾਈ ਕਰਦੇ ਹੋਏ ਸਾਰੇ ਉੱਥੇ ਦੇ ਏਰੀਆ ਦਾ ਨਿਰੀਖਣ ਕੀਤਾ ਤੇ ਉੱਥੇ ਦੇ ਜਿੰਨੇ ਵਸਨੀਕ ਸੀਗੇ ਉਹਨਾਂ ਦਾ ਹਾਲ ਚਾਲ ਪੁੱਛਿਆ, ਉਹਨਾਂ ਦਾ ਚੈੱਕਅਪ ਕੀਤਾ ਤੇ ਐਜ਼ ਸੱਚ ਉਹਨਾਂ ਨੂੰ ਹਜੇ ਕੋਈ ਪ੍ਰੋਬਲਮ ਨਹੀਂ ਸੀਗੀ। ਤੇ ਅਸੀਂ ਡੈਰੀ ਕੰਪਲੈਕਸ ਦੇ ਮਾਲਕ ਨੂੰ ਵੀ ਇਸ ਬਾਰੇ ਕੀਤਾ ਕਿ ਇਹਦੇ ਬਾਰੇ ਹੱਲ ਲੱਭਿਆ ਜਾਵੇ ਤੇ ਉੱਥੇ ਦੇ ਜਿਹੜੇ ਵੈਟਰਨਰੀ ਡਾਕਟਰ ਨੇ ਉਹਨਾਂ ਨੂੰ ਵੀ ਇਸ ਬਾਰੇ ਇਨਫੋਰਮ ਕੀਤਾ ਗਿਆ ਕਿ ਇਹਨਾਂ ਦਾ ਹੱਲ ਛੇਤੀ ਲੱਭਿਆ ਜਾਵੇ, ਨਹੀਂ ਤਾਂ ਫਿਰ ਬਿਮਾਰੀ ਫੈਲਣ ਦਾ ਖਤਰਾ ਹੈ। ਧੰਨਵਾਦ।